ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਤੋਂ ਸਰਵਣ ਕੀਤੀ ਹੋਈ ਇੱਕ ਸਾਖੀ ਆਪ ਜੀ ਨੂੰ ਸਰਵਣ ਕਰਾਉਣ ਜਾ ਰਿਹਾ। ਉਮੀਦ ਆ ਤੁਸੀਂ ਧਿਆਨ ਨਾਲ ਸੁਣੋਗੇ ਅਤੇ ਆਪਣਾ ਜਨਮ ਸਫਲਾ ਕਰੋਗੇ। ਇੱਕ ਵਾਰੀ ਦੀ ਗੱਲ ਹੈ, ਇੱਕ ਰਾਜੇ ਕੋਲ ਇੱਕ ਮਦਾਰੀ ਆਇਆ। ਮਦਾਰੀ ਕਹਿੰਦਾ, ਜੀ ਮੈਂ ਤਮਾਸ਼ਾ ਕਰਨਾ। ਰਾਜਾ ਕਹਿੰਦਾ, ਮੈਂ ਤਮਾਸ਼ਾ ਦੇਖਣ ਦਾ ਸ਼ੌਕੀਨ ਨਹੀਂ। ਕਹਿੰਦਾ, ਦੇਖੋ ਜੀ, ਤੁਸੀਂ ਮੇਰਾ ਤਮਾਸ਼ਾ, ਤੁਸੀਂ ਮੇਰੇ ਵਰਗਾ ਤਮਾਸ਼ਾ ਤੁਸੀਂ ਕਦੇ ਦੇਖਿਆ ਨਹੀਂ ਹੋਣਾ, ਤੁਸੀਂ ਦੇਖੋ ਤਾਂ ਸਹੀ। ਉਹ ਮੰਨ ਗਿਆ। ਰਾਜੇ ਨੇ ਦੋ ਸ਼ਰਤਾਂ ਰੱਖੀਆਂ। ਇੱਕ ਤਾਂ ਤਮਾਸ਼ਾ ਜਿਹੜਾ ਇਹੋ ਜਿਹਾ ਹੋਵੇ ਜਿਹੜਾ ਮੈਂ ਕਦੇ ਦੇਖਿਆ ਨਾ ਹੋਵੇ, ਦੂਜੀ ਗੱਲ ਤਮਾਸ਼ਾ ਤੇਰਾ ਸਿੱਖਿਆਦਾਇਕ ਹੋਵੇ। ਉਹ ਕਹਿੰਦਾ ਜੀ ਦੋਨੇ ਸ਼ਰਤਾਂ ਤੁਹਾਡੀਆਂ ਪੂਰੀਆਂ ਹੋਣਗੀਆਂ। ਤੇ ਕਹਿੰਦਾ ਤੁਸੀਂ ਐਂ ਕਰੋ, ਮੁਨਾਦੀ ਕਰਾ ਕੇ, ਅਨਾਉਂਸਮੈਂਟ ਕਰਾ ਕੇ ਇਕੱਠ ਕਰ ਲਵੋ, ਮੈਂ 10 ਕੁ ਮਿੰਟ 'ਚ, 20 ਮਿੰਟਾਂ 'ਚ ਮੈਂ ਤਿਆਰ ਹੋ ਕੇ ਆਉਣਾ। ਮੇਰੇ ਨਾਲ ਮੇਰੇ ਘਰ ਵਾਲੀ ਆ, ਉਹਨੂੰ ਵੀ ਲੈ ਆਵਾਂ, ਮੈਂ ਬਾਹਰ ਕਢਾਈ ਹੋਈ ਆ। ਤੇ 20 ਕੁ ਮਿੰਟਾਂ ਬਾਅਦ ਉਹ ਮਦਾਰੀ ਤੇ ਉਹਦੇ ਘਰ ਵਾਲੀ ਲੜਕੀ ਉਹ ਰਾਜੇ ਦਰਬਾਰ 'ਚ ਆ ਗਏ ਤੇ ਬਹੁਤ ਇਕੱਠ ਹੋਇਆ ਸੀਗਾ। ਫਿਰ ਉਸ ਮਦਾਰੀ ਨੇ ਪਹਿਲਾਂ ਰਾਜੇ ਨੂੰ ਬੇਨਤੀ ਕੀਤੀ ਵੀ ਆਹ ਮੇਰੀ ਘਰ ਵਾਲੀ ਆ, ਇਹਨੂੰ ਆਪਦੇ ਲੜਕੀ ਦੇ ਮਹਿਲਾਂ 'ਚ ਭੇਜ ਦੇ। ਪਹਿਲੀ ਗੱਲ ਤਾਂ ਕਹਿੰਦਾ ਰਾਜੇ ਬੇਈਮਾਨ ਹੋ ਜਾਂਦੇ ਆ, ਇਹ ਰਾਣੀ ਮੇਰੀ ਰੱਖ ਨਾ ਲਈਂ, ਇਹ ਆਪਦੀ ਲੜਕੀ ਸਮਝੀਂ, ਇਹਨੂੰ ਲੜਕੀ ਦੇ ਮਹਿਲਾਂ 'ਚ ਭੇਜ ਦੇ ਤੇ ਮੈਂ ਤੁਹਾਨੂੰ ਤਮਾਸ਼ਾ ਦਿਖਾਉਣਾ। ਉਹਨੇ ਲੜਕੀ ਦੇ ਮਹਿਲਾਂ 'ਚ ਭੇਜਤੀ ਤੇ ਮਦਾਰੀ ਨੇ ਆਖਿਆ, ਲੈ ਵੀ ਸਾਰੇ ਸਰੋਤਿਓ ਤੇ ਦਰਸ਼ਕੋ, ਮੈਂ ਤੁਹਾਨੂੰ ਇੱਕ ਜੰਗ ਕਰਕੇ ਦਿਖਾਉਣੀ ਆ। ਫੌਜਾਂ ਦੇ ਜਰਨੈਲ ਵੀ ਬੈਠੇ ਸੀ। ਮੈਂ ਕਹਿੰਦਾ ਦੇਵਤਿਆਂ ਨਾਲ ਲੜਨ ਜਾ ਰਿਹਾ। ਇੰਨਾ ਕਹਿ ਕੇ ਮਦਾਰੀ ਅਲੋਪ ਹੋ ਗਿਆ ਤੇ ਅਸਮਾਨ 'ਚੋਂ ਆਵਾਜ਼ਾਂ ਆਉਣ ਲੱਗੀਆਂ, ਚੱਕ ਦੇ, ਮਾਰ ਦੇ, ਸੁੱਕਾ ਨਾ ਜਾਵੇ। ਸ਼ਸਤਰਾਂ ਦੇ ਖੜਕੇ ਸੁਣੇ ਅਸਮਾਨ 'ਚੋਂ। ਤੇ ਫਿਰ ਇੱਕ ਲੱਤ ਡਿੱਗ ਪਈ ਤੇ ਇੱਕ ਬਾਂਹ ਡਿੱਗ ਪਈ, ਹੌਲੀ ਹੌਲੀ ਦੂਜੀ ਲੱਤ ਤੇ ਦੂਜੀ ਬਾਂਹ ਡਿੱਗ ਪਈ, ਅਖੀਰ ਨੂੰ ਫਿਰ ਧੜ ਧੜ ਡਿੱਗ ਪਿਆ, ਧੜ। ਤੇ ਸਾਰੇ ਹੈਰਾਨ ਹੋ ਗਏ, ਅਚੰਭਿਤ ਹੋ ਗਏ ਵੀ ਇਹੋ ਜਿਹਾ ਤਮਾਸ਼ਾ, ਵੀ ਇਹ ਤਾਂ ਜੰਗ ਸੱਚੀ ਮੁੱਚੀ ਹੋਈ ਆ। ਤੇ ਉਸ ਤੋਂ ਬਾਅਦ ਸਿਰ ਡਿੱਗਿਆ, ਸਿਰ। ਸਿਰ ਤੋਂ ਪਛਾਣ ਹੁੰਦੀ ਹੈ ਵੀ ਬੰਦਾ ਇਹ ਕੌਣ ਆ। ਸਿਰ ਦੇ ਵਿੱਚ ਉਹ ਜਿਹੜਾ ਡਿੱਗਿਆ ਸਿਰ, ਉਹਦੇ ਮੂੰਹ ਚੋਂ ਤੇਜ਼ ਹਵਾ ਵਗ ਰਹੀ ਸੀ। ਉਹ ਕਹਿੰਦਾ, ਮਦਾਰੀ ਬੋਲਿਆ, राजन, ये पवन देवता है, इसको मैंने मार कर गिराया, अब मैं अगन देवता से लड़ने जा रहा हूँ। ਇਸ ਤੋਂ ਬਾਅਦ ਫਿਰ ਖੜਕਾ ਸ਼ੁਰੂ ਹੋ ਗਿਆ। ਸ਼ਸਤਰ ਇੱਕ ਦੂਜੇ ਨਾਲ ਟਕਰਾਉਂਦੇ ਸੁਣੇ, ਆਵਾਜ਼ਾਂ ਆਈਆਂ, ਚੱਕ ਦੇ, ਮਾਰ ਦੇ, ਇਸ ਤਰ੍ਹਾਂ ਦੀਆਂ ਆਵਾਜ਼ਾਂ ਉਹ ਅਸਮਾਨ ਚੋਂ ਸੁਣੀਆਂ, ਸਾਰੇ ਸਰੋਤਿਆਂ ਨੇ ਸੁਣੀਆਂ। ਫਿਰ ਇੱਕ ਲੱਤ ਡਿੱਗ ਪਈ, ਫਿਰ ਬਾਂਹ ਡਿੱਗ ਪਈ, ਫਿਰ ਇੱਕ ਲੱਤ ਦੂਜੀ ਡਿੱਗ ਪਈ, ਫਿਰ ਦੂਜੀ ਬਾਂਹ ਡਿੱਗ ਪਈ, ਧੜ ਡਿੱਗ ਪਿਆ। ਇਸ ਤੋਂ ਬਾਅਦ ਫਿਰ ਸਿਰ ਡਿੱਗਿਆ। ਉਹਦੇ ਮੂੰਹ ਵਿੱਚੋਂ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸੀ। ਮਦਾਰੀ ਬੋਲਿਆ, "ये राजन, ये अगन देवता है, इसको मैंने मार कर गिराया, अब मैं इंद्र देवता से लड़ने जा रहा हूँ।" ਇਸ ਤਰ੍ਹਾਂ ਹੀ ਫਿਰ ਖੜਕਾ ਉਸ ਤਰ੍ਹਾਂ ਹੀ ਹੋਇਆ, ਲੱਤ ਡਿੱਗ ਪਈ, ਬਾਂਹ ਡਿੱਗ ਪਈ, ਸਰੀਰ ਦੇ ਅੰਗ ਉੱਤੋਂ ਅਸਮਾਨ ਚੋਂ ਡਿੱਗਦੇ ਗਏ। ਅਖੀਰ ਨੂੰ ਧੜ ਡਿੱਗ ਪਿਆ। ਧੜ ਤੋਂ ਬਾਅਦ ਜਦੋਂ ਸਿਰ ਡਿੱਗਿਆ ਤਾਂ ਸਿਰ ਉਹ ਮਦਾਰੀ ਦਾ ਸੀ। ਸਾਰਿਆਂ ਨੇ ਅਫਸੋਸ ਮਨਾਇਆ ਵੀ ਚਲੋ ਭਾਈ, ਹੁਣ ਬਹਾਦਰ ਸੂਰਮਾ ਸੀ, ਬਹੁਤ ਤਕੜਾ ਜਰਨੈਲ ਸੀ, ਦੋ ਬੰਦੇ ਤਾਂ ਨੇ, ਦੋ ਦੇਵਤੇ ਤਾਂ ਨੇ ਮਾਰ ਕੇ ਗਿਰਾਤੇ, ਦੋ ਨੂੰ ਜਿੱਤ ਗਿਆ, ਤੀਜੇ ਤੋਂ ਹਾਰ ਗਿਆ ਭਾਈ। ਹੁਣ ਐਂ ਕਰੋ, ਸਾਰਿਆਂ ਨੇ ਸੋਚਿਆ ਵੀ ਕੀ ਕਰਿਆ ਜਾਵੇ। ਸਾਰੇ ਕਹਿੰਦੇ ਵੀ ਮਦਾਰੀ ਸੀਗਾ ਬਹਾਦਰ, ਇਹਦੀ ਚਿਖਾ ਤਾਂ ਅੱਡ ਚਿਣੋ, ਸੰਸਕਾਰ ਕਰੋ, ਦੇਵਤਿਆਂ ਨੂੰ ਦੋਹਾਂ ਨੂੰ ਇਕੱਠੇ ਕਰਕੇ ਅੱਡ ਚਿਖਾ ਚਿਣ ਦਿਓ, ਮਦਾਰੀ ਦੀ ਅੱਡ ਚਿਖਾ ਚਿਣ ਦਿਓ। ਜਦ ਨੂੰ ਉਹ ਰੌਲਾ ਪੈ ਗਿਆ, ਸਾਰੇ ਸ਼ਹਿਰ 'ਚ ਘਸਮਾਨ ਮੱਚ ਗਿਆ ਤੇ ਉਹਦੀ ਘਰ ਵਾਲੀ ਰਾਣੀ ਨੂੰ ਪਤਾ ਲੱਗ ਗਿਆ। ਉਹ ਕਹਿੰਦੀ, ਮੇਰਾ ਘਰ ਵਾਲਾ ਮਰ ਗਿਆ, ਮੈਂ ਤਾਂ ਇਹਦੇ ਨਾਲ ਸਤੀ ਹੋਣਾ। ਉਹ ਵੀ ਆ ਗਈ ਤੇ ਉਹ ਮਦਾਰੀ ਦੇ ਨਾਲ ਉਹ ਚਿਖਾ 'ਚ ਪੈ ਗਈ ਤੇ ਚਿਖਾ ਉੱਤੇ ਵੀ ਲੱਕੜਾਂ ਰੱਖਤੀਆਂ। ਲੱਕੜਾਂ ਰੱਖ ਕੇ ਉਹ ਦੋਨਾਂ ਚਿਖਾ ਨੂੰ ਅਗਨੀ ਦੇ ਦਿੱਤੀ, ਸਭ ਸੜ ਕੇ ਸੁਆਹ ਹੋ ਗਿਆ ਤੇ ਫੁੱਲ ਚੁਗੇ ਕੇ ਉਹਨਾਂ ਨੇ ਕਿਸੇ ਦਰਿਆ 'ਚ ਪਾਤੇ। ਚੌਥੇ ਦਿਨ ਮਦਾਰੀ ਆ ਗਿਆ। 4 ਦਿਨਾਂ ਬਾਅਦ ਮਦਾਰੀ ਆ ਗਿਆ। "ਰਾਜਨ, ਮੇਰਾ ਤਮਾਸ਼ਾ ਕੈਸਾ ਸੀ?" ਉਹ ਕਹਿੰਦਾ, ਰਾਜਾ ਕਹਿੰਦਾ, ਮੈਂ ਹੈਰਾਨ ਆ। ਕਹਿੰਦਾ, ਤੂੰ ਤਾਂ ਮਰ ਗਿਆ ਤੀ, ਅਸੀਂ ਤੇਰੇ ਫੁੱਲ ਪਾਤੇ, ਨਾਲੇ ਦੇਵਤੇ ਮਰ ਗਏ ਜਿਹੜੇ ਤੈਂ ਮਾਰੇ ਸੀ ਦੋ, ਨਾਲੇ ਤੇਰੇ ਨਾਲ ਘਰ ਵਾਲੀ ਬਚ, ਉਹ ਨਾਲੀ ਤੇ ਸਤੀ ਹੋ ਗਈ। ਉਹ ਕਹਿੰਦਾ, ਰਾਜਨ, ਬੇਈਮਾਨ ਨਾ ਹੋ, ਇਹ ਮੇਰਾ ਤਮਾਸ਼ਾ ਸੀ। ਤੈਂ ਤੇਰੀ ਸ਼ਰਤ ਸੀ ਨਾ ਵੀ ਤਮਾਸ਼ਾ ਇਹੋ ਜਿਹਾ ਹੋਵੇ ਜਿਹੜਾ ਕਿਤੇ ਮੈਂ ਦੇਖਿਆ ਨਾ ਹੋਵੇ। ਕਹਿੰਦਾ, ਇਹ ਤਮਾਸ਼ਾ ਸੀ। ਕਹਿੰਦਾ, ਫਿਰ ਮੇਰੇ ਘਰ ਵਾਲੀ ਹੁਣ ਬੇਈਮਾਨ ਹੋ ਗਿਆ ਨਾ, ਰਾਜੇ ਬੇਈਮਾਨ ਹੋ ਜਾਂਦੇ ਜਨਾਨੀ ਦੇਖ ਕੇ। ਕਹਿੰਦਾ, ਤੇਰੇ ਕੋਲ ਕਿੰਨੀਆਂ ਰਾਣੀਆਂ ਨੇ, ਹੁਣ ਮੇਰੇ ਵਾਲੀ ਕਿਉਂ ਰੱਖ ਲਈ? ਉਹਨੂੰ ਪੂਰਾ ਜਲੀਲ ਕੀਤਾ। ਰਾਜਾ ਕਹਿੰਦਾ, ਬਾਬਾ, ਤੇਰੇ ਮੂਹਰੇ ਬੰਨ੍ਹੇ ਹੱਥ, ਉਹ ਅਸੀਂ ਤਾਂ ਭਾਈ ਸਾਰਾ ਕੁਝ ਕਰ, ਆਹ ਸਾਰਿਆਂ ਨੂੰ ਪੁੱਛ ਲਾ, ਜਰਨੈਲ ਨੇ, ਸਾਡੇ ਮੰਤਰੀ ਮੰਡਲ ਬੈਠਾ, ਅਸੀਂ ਤਾਂ ਸੰਸਕਾਰ ਕਰਦੇ। ਉਹ ਕਹਿੰਦੀ ਮੈਂ ਨਾਲ ਹੀ ਸਤੀ ਹੋਣਾ, ਉਹ ਨਾਲ ਹੀ ਉਹਦੇ ਫੁੱਲ ਚੁਗਤੇ। ਅਸੀਂ ਉਹ ਸਾਰਾ ਕੁਝ ਅਸੀਂ ਸਮੇਟ ਕੇ ਉਹ ਤੇਰੀ ਦੋਹਾਂ ਸਿਵਿਆਂ ਦੀ ਸੁਆਹ ਵੀ ਅਸੀਂ ਦਰਿਆ 'ਚ ਪਾਤੀ ਵੀ ਅਸੀਂ ਭਾਈ ਤੈਨੂੰ ਕਿੱਥੋਂ ਦਈਏ ਹੁਣ, ਤੇਰੇ ਘਰ ਵਾਲੀ ਉਹ ਨਹੀਂ ਹੈਗੀ। ਸਾਰਿਆਂ ਨੇ ਕਿਹਾ ਵੀ ਉਹ ਤਾਂ ਜੀ ਅਸੀਂ ਰਾਜੇ ਨੇ ਨਹੀਂ ਰੱਖੀ, ਉਹ ਤਾਂ ਉਹਦੇ ਨਾਲ ਹੀ ਸਤੀ ਹੋ ਗਈ ਸੀ ਚਿਖਾ 'ਚ, ਵਿੱਚੇ ਤੈਨੂੰ ਅਸੀਂ ਸੰਸਕਾਰ ਕਰਤਾ ਸੀ, ਵਿੱਚੇ ਦੇਵਤਿਆਂ ਦਾ। ਮਦਾਰੀ ਕਹਿੰਦਾ, ਨਾ ਮੈਂ ਲੜਨ ਗਿਆ, ਨਾ ਮੈਂ ਕੋਈ ਮੇਰੇ ਘਰ ਵਾਲੀ ਸੀ, ਇਹ ਜਿਹੜਾ ਕੁਝ ਤੁਹਾਨੂੰ ਦਿਖਾਇਆ ਅਣਹੁੰਦਾ ਹੀ ਦਿਖਾਇਆ, ਤੁਹਾਨੂੰ ਤਮਾਸ਼ਾ ਦਿਖਾਇਆ ਇਹ। ਨਾ ਮੇਰੇ ਘਰ ਵਾਲੀ ਸੀ, ਨਾ ਮੈਂ ਕਿਸੇ ਨੂੰ ਲੜਨ ਗਿਆ, ਨਾ ਕੋਈ ਮਾਰਿਆ, ਸਭ ਕੁਝ ਅਣਹੁੰਦਾ ਹੀ ਦਿਖਾਇਆ। ਤੁਸੀਂ ਕਿਹਾ ਸੀ ਤਮਾਸ਼ਾ ਇਹੋ ਜਿਹਾ ਹੋਵੇ ਜਿਹੜਾ ਮੈਂ ਕਦੇ ਦੇਖਿਆ ਨਾ ਹੋਵੇ। ਇਹ ਸ਼ਰਤ ਪੂਰੀ ਹੋ ਗਈ। ਦੂਜੀ ਸ਼ਰਤ ਵੀ ਸਿੱਖਿਆਦਾਇਕ ਹੋਵੇ। ਸਿੱਖਿਆਦਾਇਕ ਇਹ ਆ ਵੀ ਜਗਤ ਤਮਾਸ਼ਾ, ਇਹ ਜਗਤ ਆ ਜਿਹੜਾ ਸੰਸਾਰ ਆ, ਇਹ ਤਮਾਸ਼ਾ। ਦਸਵੇਂ ਪਾਤਸ਼ਾਹ ਨੇ ਕਿਹਾ ਨਾ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਇਹ ਜਗਤ ਦਾ ਵੀ ਤਮਾਸ਼ਾ ਹੀ ਆ, ਇਹਦਾ ਮਦਾਰੀ ਵੱਡਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਤੁਕ ਬਾਜੀਗਰ ਡੰਕ ਬਜਾਈ, ਸਭ ਖਲਕ ਤਮਾਸ਼ੇ ਆਈ। ਉਹ ਵੱਡਾ ਬਾਜੀਗਰ ਆ, ਮੈਂ ਛੋਟਾ ਬਾਜੀਗਰ ਆ। ਜਦ ਤੁਸੀਂ ਮੇਰੀ ਗੱਲ ਨਹੀਂ ਸਮਝ ਸਕੇ ਤਾਂ ਵੱਡੇ ਬਾਜੀਗਰ ਦੀ ਕਿਵੇਂ ਸਮਝੋਗੇ? ਜਦੋਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਬਾਜੀਗਰ ਡੰਕ ਵਜਾਈ, ਸਭ ਖਲਕ ਤਮਾਸ਼ੇ ਆਈ। ਤੋ ਇਸ ਤਰ੍ਹਾਂ ਫਿਰ ਉਹ ਰਾਜੇ ਨੇ ਉਹਨੂੰ ਬਹੁਤ ਯਥਾ ਯੋਗ ਬਹੁਤ ਇਨਾਮ ਦਿੱਤਾ ਤੇ ਉਹਨੂੰ ਕਿਹਾ, ਭਾਈ ਤੇਰੀਆਂ ਦੋਨੇ ਸ਼ਰਤਾਂ ਤੇਰੀਆਂ ਪੂਰੀਆਂ ਹੋਈਆਂ, ਇਹੋ ਜਿਹਾ ਤਮਾਸ਼ਾ ਮੈਂ ਨਾ ਅੱਜ ਤੱਕ ਦੇਖਿਆ ਤੇ ਨਾਲੇ ਇਹ ਸਿੱਖਿਆਦਾਇਕ ਆ। ਮੈਂ ਇੱਕ ਤੇਰੀ ਛੋਟੇ ਜਿਹੇ ਮਦਾਰੀ ਦੀ ਗੱਲ ਨਹੀਂ ਸਮਝ ਸਕਿਆ, ਉਹ ਵੱਡੇ ਮਦਾਰੀ ਦੀ, ਪਰਮਾਤਮਾ ਦੀ, ਵਾਹਿਗੁਰੂ ਦੀ, ਮੈਂ ਉਹਦੀ ਜਿਹੜੀ ਇਹ ਕਲਾ ਜਿਵੇਂ ਚਲਾਈ ਆ, ਉਹਦਾ ਸਿਸਟਮ ਚੱਲ ਰਿਹਾ ਸੰਸਾਰ ਦਾ, ਮੈਂ ਉਹ ਤਾਂ ਕੀ ਸਮਝਣਾ। ਇਸ ਕਰਕੇ ਜਿਹੜੇ ਮਨੁੱਖੀ ਜੀਵ ਨੇ, ਅਸੀਂ ਜੋ ਅਸੀਂ ਪ੍ਰਾਣੀ ਆ, ਅਸੀਂ ਉਸ ਪਰਮਾਤਮਾ ਦਾ ਭੇਦ ਨਹੀਂ ਪਾ ਸਕਦੇ, ਉਹ ਬੇਅੰਤ ਹੈ, ਬੇਅੰਤ ਹੈ। ਸੋ ਸਰੋਤਿਓ, ਇਹ ਸਾਖੀ ਸਮਾਪਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।